ਕੀ ਨਾਮ ਸੀ ਕੀ ਦਾ ਜਿੰਨਾਂ ਦੀ ਡੈਥ ਹੋਈ ਹੈ ਮਰਿੰਦਰ ਸਿੰਘ ਨੇ ਮੈਂ ਹੁਕਮ ਕਰਦੀ ਆ ਕੀ ਕਾਰਨ ਸੀ ਮਾਰ ਉਹਨਾਂ ਨੂੰ ਪਤਾ ਨਹੀਂ ਏਦਾਂ ਹੀ ਜਨਾਨੀ ਦਾ ਚੱਕਰ ਹੀਗਾ ਇਹਨੂੰ ਬੜਾਈ ਸਮਝਾਉਨੇ ਆ ਉਹਨੇ ਧਮਕੀਆਂ ਦਿੱਤੀਆਂ ਹੀ ਵੀ ਮਾਰ ਦੇਣਾ ਤੇ ਮਾਰ ਹੀ ਦਿੱਤਾ ਆ ਤੁਹਾਡੇ ਘਰ ਵਾਲੇ ਵਿੱਚ ਚੱਕਰ ਹੀ ਕਿਸੇ ਨਾਲ ਹਾਂਜੀ ਹਾਂਜੀ ਜੋਤੀ ਜੋਤੀ ਕੁੜੀ ਜੋਤੀ ਆ ਜਨਾਨੀ ਆ ਕਈਆਂ ਨਾਲ ਖੇ ਖਾਦੀ ਉਹਨੇ ਉਹਦੇ ਘਰ ਵਾਲਾ ਵੀ ਕਈਆਂ ਨਾਲ ਖੇ ਖਾਦੀ ਆ ਆਪਣੀ ਸਾਸਨਾ ਵੀ ਰਿਆ ਵਾ ਇਹਨੇ ਬੇੜਾ ਕਰ ਕਰਤਾ ਸਾਡੇ ਘਰ ਦਾ ਉਹ ਆਂਦਾ ਨਾਲ ਮਾਰਿਆ ਕੁਛ ਦਾਤਰ ਹੀ ਆਵੇ ਉਹਦੇ ਨਾਲ ਹੀ ਦਾਤਰ ਵੱਡ ਵੱਡ ਦਿੱਤਾ ਆ ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ ਬੱਚਿਆਂ ਨੇ ਫੋਨ ਚੁੱਕਿਆ ਆ ਵੱਡੇ ਨੇ ਕੀਤਾ ਨਿੱਕੇ ਨੂੰ ਤੇ ਦਾੜੀ ਨੂੰ ਵੱਢ ਗਏ ਉਸੇ ਵੇਲੇ ਆ ਗਏ ਭੱਜ ਕੇ ਇੱਥੇ ਕਿੰਨੇ ਜਣੇ ਗਏ ਜਿਨ੍ਹਾਂ ਦੇ ਵੱਲੋਂ ਪਾਰ ਕੀਤੇ ਗਏ ਪਤਾ ਨਹੀਂ ਕਿ ਤਿੰਨ ਜਣੇ ਤੇ ਹੋਣਗੇ ਹੀ ਇਕੱਲੇ ਜਣੇ ਦਾ ਤਾਂ ਕੰਮ ਨਹੀਂ ਆ ਡਿਊਟੀ ਸਿਲਵਰ ਰੌਕ ਚ ਕਰਦੇ ਸੀਗੇ ਤੇ ਹੁਣ ਕਿੱਥੇ ਜਾ ਰਹੇ ਸੀ ਹੁਣ ਕਿਤੋਂ ਆ ਰਹੇ ਸੀਗੇ ਰਾਹ ਦੇ ਵਿੱਚ ਘੇਰ ਲਿਆ ਉਹਨਾਂ ਨੇ ਸਾਢੇ ਪੰਜਾਂ ਡਿਊਟੀ ਕਰ ਬਹਿਣਾ ਹੈਗਾ ਹਾਂਜੀ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਕੀ ਮੰਗ ਪ੍ਰਸ਼ਾਸਨ ਤਾਂ ਮੰਗ ਕੀ ਹੈ ਮੇਰੀ ਗਰੀਬਣੀ ਦੀ ਉਹਨਾਂ ਨੂੰ ਸਜ਼ਾ ਦਿਓ ਚਵਲ ਜਨਾਨੀ ਨੂੰ ਇਦਾਂ ਹੀ ਵੱਢੋ ਏ ਮੇਰੀ ਹੋ ਗਈ ਆ ਬੇਨਤੀ ਜੇ ਤੁਸੀਂ ਕਰ ਸਕਦੇ ਤਾਂ ਠੀਕ ਆ ਨਹੀਂ ਤਾਂ ਕਿਸੇ ਨੇ ਕੁਝ ਨਹੀਂ ਕਰਨਾ ਸਾਰੇ ਪੈਸੇ ਦੇ ਕੁੱਤੇ ਆ ਸਭ ਪੈਸੇ ਕੀ ਕਰੋਗੇ ਸਾਡਾ ਵੀਰ ਹਾਏ ਕੀ ਕਰ ਗਈ ਇਹ ਸਾਡੇ ਵੀਰ ਨੂੰ ਮਾਰਤਾ ਕਿਸ ਨੇ ਕਿਹਨਾਂ ਨੇ ਮਾਰਿਆ ਹਾਂ ਇਹ ਪਤਾ ਨਹੀਂ ਕੌਣ ਮਾਰ ਗਿਆ ਵਾ ਸਾਡੇ ਭਰਾ ਨੂੰ ਮਾਰਤੇ ਆ ਆ ਵੇਖੋ ਇੱਥੇ ਹੀ ਵਜ ਮਾਰਿਆ ਵਾ ਹਾਏ ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਿਸ ਨੇ ਕਿੰਨੇ ਬੱਚੇ ਗਏ ਹਾਂ 2 ਧੀਆਂ ਜੋ ਦੋ ਪੁੱਤ ਜੋ ਹਾਏ ਚਾਰ ਬੱਚੇ ਵਾਦ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਨਾਲ ਚਕੋਲਟੀ ਘੜ ਕਰਦਾ ਹੀ ਆਪਣਾ ਟਾਈਮ ਪਾਸ ਕਰਦੇ ਹੀ ਹਾਏ ਭਰਾਵਾ ਕੋਈ ਪੁੱਛ ਤੂੰ ਕੋਈ ਪਤਾ ਨਹੀਂ ਕਿ ਬੰਦਾ ਤੇ ਕੀ ਨਹੀਂ ਹਾਏ ਅਹੇ ਦਾਨੇ ਹਾਏ ਸਾਡੇ ਭਰਾ ਨੂੰ ਮਾਰਤਾ ਹੀ ਦਾਨੇ ਉਹਦਾ ਕੱਖਣਾ ਰਵੇ ਕੱਖਣਾ ਰਵੇ ਸਾਡੇ ਵੀਰ ਨੂੰ ਮਾਰਤਾ ਉਹਦੇ ਬੱਚੇ ਰੁੱਲ ਜਾਣੇ ਆ ਆ ਇਹ ਤੇ ਉਹਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕੰਮ ਕਰਾਇਆ ਉਹ ਵੀ ਇਦਾਂ ਹੀ ਮੁੱਕੇ ਉਹ ਇਦਾਂ ਹੀ ਮੁਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਹਾਏ ਭਰਾ ਵਸ ਜੀ ਸਰ ਜਿਹੜਾ ਇਹ ਕਤਲ ਹੋਇਆ ਜਿਹੜਾ ਇੱਕ ਕਿਹਾ ਜਾ ਰਿਹਾ ਕੀ ਮਾਰਿਆ ਸਾਨੂੰ ਅੱਜ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਸਿਲਵਰ ਉਹ ਕਲੋਨੀ ਆ ਲੋਹਾਰਾ ਰੋਡ ਤੇ ਉੱਥੇ ਕਲੋਨੀ ਵਿੱਚ ਇੱਕ ਡੈਡੀ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟਵੱਡ ਹੋਈ ਆ ਜੋ ਅਸੀਂ ਮੌਕੇ ਤੇ ਪਹੁੰਚੇ ਆ ਇਹ ਜਿਹੜੇ ਸ਼ਨਾਖਤ ਹੋਈ ਆ ਵਰਿੰਦਰ ਸਿੰਘ ਸਨੋ ਅਮਰੀਕ ਸਿੰਘ ਗਮਟਾਲਾ ਕਲੋਨੀਆ ਲੋਹਾਰਕਾ ਰੋਡ ਜੋ ਇੱਥੇ ਪਾਸੇ ਹੀ ਕਲੋਨੀਆ ਇਸ ਸਿਲਵਰ ਉਹ ਕਲੋਨੀ ਚ ਗੇਟ ਤੇ ਸਕਿਉਰਟੀ ਗਾੜੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਕੇ ਮੌਕੇ ਤੇ ਉਹਨਾਂ ਸ਼ਨਾਖਤ ਕਰ ਲਈ ਆ ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜਾਰੀ ਕੀਤਾ ਸੁਖਵਿੰਦਰ ਸਿੰਘ ਜੋ ਉਹਨਾਂ ਦੀ ਕਲੋਨੀ ਵਿੱਚ ਪਹਿਲਾਂ ਰਹਿੰਦਾ ਸੀ ਥੋੜੇ ਦਿਨ ਪਹਿਲਾਂ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਉਹਨਾਂ ਨੇ ਸ਼ੱਕ ਜਾਰੀ ਕੀਤਾ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਉਸ ਮੁਤਾਬ ਜਿਹੜਾ ਵਾ ਇਹਦਾ ਮੁਕਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ ਕਾਰਨ ਕੀ ਕੋਈ ਪਤਾ ਕਾਰਨ ਫੇਰ ਲੈ ਇਨਵੈਸਟੀਗੇਟਰ ਕਰ ਰਹੇ ਆ ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ ਕਿੰਨੀ ਉਮਰ ਹੈਗੀ ਸੀ ਉਸ ਨੌਜਵਾਨ ਮਰਨ ਵਾਲੇ ਦੀ ਉਮਰ 45 ਸਾਲ ਆ ਜਿਹਦੇ ਸ਼ੱਕਜ਼ਾਰ ਕਰ ਰਹੇ ਉਹਦੀ ਤਕਰੀਬਨ 30 ਸਾਲ ਉਮਰ ਹੈ ਇਹ ਵਿਆਹ ਆ ਇਹ ਵਿਆਹ ਸੀ ਜੀ ਦੋਨੇ ਵਿਆਹ ਸੀ ਜੀ ਨਾਮ ਕੀ ਸੀ ਮਰਨ ਵਾਲੇ ਦਾ ਨਾਮ ਵਿਰਿੰਦਰ ਸਿੰਘ ਹੈ ਜੀ ਤੇ ਸਰ ਕਿੰਨੇ ਮਹੀਨੇ ਦਾ ਵਾਕ ਹੋਇਆ ਇਹ 5:00 ਵਜੇ 5:35 ਦੇ ਕਰੀਬ ਦੀ ਗੱਲ ਲੱਗਦੀ ਹੈ ਹਾਂਜੀ ਬਿਲਕੁਲ ਪਰਿਵਾਰ ਦੇ ਅਸੀਂ ਬਿਆਨ ਹਸਲ ਕਰ ਰਹੇ ਹਾਂ ਸਾਡੀ ਐਫਐਸਐਲ ਟੀਮ ਵੀ ਆ ਗਈ ਹੈ ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਹਾਂ ਤੇ ਸਬੰਧ ਵਿੱਚ ਅਸੀਂ ਐਫਆਈਆਰ ਦਰਜ ਕਰ ਰਹੇ ਹਾਂ